ਸੋ ਕੀਰਤਨ ਇਸੇ ਤਰ੍ਹਾਂ ਚੱਲਦਾ ਰਹੇਗਾ। ਹੁਣ ਮੈਂ ਬਾਬਾ ਰਾਮਦੇਵ ਕੁਟੀਆ ਧਰਮਸ਼ਾਲਾ, ਉਹਨਾਂ ਦੀ ਸਤਸੰਗ ਸਭਾ ਹੈ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੀ ਹਾਜ਼ਰੀ ਲਵਾਉਣ। ਇਸੇ ਦੌਰਾਨ ਸਾਰੇ ਕੀਰਤਨ ਦੇ ਵਿੱਚੋਂ ਸਮਾਂ ਕੱਢ ਕੇ ਲੰਗਰ ਛਕ ਕੇ ਤੇ ਵਾਪਸੀ ਕੀਰਤਨ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਲਵਾਓ ਜੀ।
ਜੋ ਬੋਲੇ ਸੋ। ਓ ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ ਨੇ ਆਉਣਾ। ਓ ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਮੇਰੇ ਗੁਰਾਂ।
ਰਵਿਦਾਸ ਸ਼ਕਤੀ ਅਮਰ ਰਹੇ! ਰਵਿਦਾਸ ਸ਼ਕਤੀ ਅਮਰ ਰਹੇ! ਜੈ ਰਵਿਦਾਸ ਕਹੋ, ਜੈ ਰਵਿਦਾਸ ਕਹੋ।
ਜੋ ਬੋਲੇ ਸੋ ਨਿਰਭੈ।
ਜਗਤ
ਜੋ ਬੋਲੇ ਸੋ ਨਿਰਭੈ।
ਰਵਿਦਾਸ ਜੀ ਤੇ ਰੋਟੀ ਵੈਲ ਰੋਟੀ ਬੈਂਕ ਵੈਲਫੇਅਰ ਸੋਸਾਇਟੀ ਵੱਲੋਂ ਕੀਤਾ ਜਾ ਰਿਹਾ ਹੈ। ਸਮਾਜ ਦੇ ਅੰਦਰ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਸੁਸਾਇਟੀਆਂ ਨੇ ਆਪਣਾ ਯੋਗਦਾਨ ਪਾਇਆ ਹੈ ਸਮਾਜ ਸੇਵਾ ਲਈ, ਉਹਨਾਂ ਦਾ ਮਾਨ ਸਨਮਾਨ ਅੱਜ ਰੋਟੀ ਬੈਂਕ ਵੱਲੋਂ ਕੀਤਾ ਜਾ ਰਿਹਾ ਹੈ।
ਸੋ ਨਿਰਭੈ ਬੋਲੀ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ਼੍ਰੀ ਗੁਰੂ ਰਵਿਦਾਸ ਸ਼ਕਤੀ ਸ਼੍ਰੀ ਗੁਰੂ ਰਵਿਦਾਸ ਸ਼ਕਤੀ
ਅਮਰ ਹੈ। ਅਮਰ ਹੈ।
ਹੁਣ ਮੈਂ ਯਸ਼ਮਿਤਾ, ਜੋ ਬੇਟੀ ਨੇ ਬਹੁਤ ਸੋਹਣਾ ਭਜਨ ਬੋਲਿਆ ਹੈ, ਸ਼ਿਵਾਲਿਕ ਸਕੂਲ ਦੀ ਸ਼ਾਨ, ਤੇ ਸਰ ਹਰੀਸ਼ ਗਰੋਵਰ ਜੀ ਸਨਮਾਨਿਤ ਕਰ ਰਹੇ ਨੇ। ਉਹਨਾਂ ਨੂੰ ਟਰੋਫੀ ਦੇ ਕੇ ਤੇ ਦੋ ਸੌ ਰੁਪਏ ਭੇਟਾ ਦੇ ਕੇ। ਮਕਸਦ ਇਹੀ, ਜੋ ਬੱਚਾ ਅੱਛੀ ਲਾਈਨ ਵਿੱਚ ਜਾ ਰਿਹਾ ਹੈ, ਉਹਦਾ ਹੌਸਲਾ ਵਧਾਉਣਾ, ਤਾਂ ਕਿ ਹੋਰ ਬੱਚੇ ਵੀ ਇਸੇ ਤਰ੍ਹਾਂ ਇਸ ਮਿਸ਼ਨ ਨਾਲ ਜੁੜ ਸਕਣ। ਪੈ ਬੋਲੀ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਬਹੁਤ ਬਹੁਤ ਧੰਨਵਾਦ ਮਨਪ੍ਰੀਤ ਜੀ। ਬੋਲੇ ਪੈ ਬੋਲੀ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ੍ਰੀ ਗੁਰੂ ਰਵਿਦਾਸ ਸ਼ਕਤੀ, ਸ੍ਰੀ ਗੁਰੂ ਰਵਿਦਾਸ ਸ਼ਕਤੀ। ਬਹੁਤ ਬਹੁਤ ਧੰਨਵਾਦ ਜੀ ਪ੍ਰੇਮ ਜੀ। ਸੰਦੀਪ ਖਰਕ ਜੀ, ਜੋ ਕਿ ਅੰਬੇਡਕਰ ਨਿਊਜ਼ ਦੇ ਸੰਚਾਲਕ ਨੇ, ਛੋਟੀ ਉਮਰ ਦੇ ਵਿੱਚ ਇਹਨਾਂ ਨੇ ਬਹੁਤ ਨਾਮ ਆਪਣਾ ਕਮਾਇਆ ਹੈ ਸਮਾਜ ਦੇ ਵਿੱਚ ਕੰਮ ਕਰਦੇ ਹੋਏ, ਮੀਡੀਆ ਖੇਤਰ ਦੇ ਵਿੱਚ। ਜੋ ਬੋਲੇ ਸੋ ਨਿਰਭੈ ਬੋਲੇ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰੂੰਗਾ, ਸਮਾਪਤੀ ਦਾ ਪ੍ਰੋਗਰਾਮ ਪ੍ਰੋਗਰਾਮ ਦੀ ਸਮਾਪਤੀ ਕਰ ਰਹੇ ਨੇ ਲੋਕ ਮੁੱਦਿਆਂ ਨੂੰ ਚੱਕਣ ਦਾ। ਜੋ ਬੋਲੇ ਸੋ ਨਿਰਭੈ ਬੋਲੇ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਬੋਲੇ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਜੈਕਾਰਾ ਪੱਤਰਕਾਰਾਂ ਵਾਲੇ ਦਾ।
ਸਾਚੇ ਦਰਬਾਰ ਕੀ ਜੈ। ਜੋ ਬੋਲੇ ਸੋ ਨਿਰਭੈ ਬੋਲੇ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ੍ਰੀ ਗੁਰੂ ਰਵਿਦਾਸ ਸ਼ਕਤੀ ਸ੍ਰੀ ਗੁਰੂ ਰਵਿਦਾਸ ਸ਼ਕਤੀ
ਅਮਰ ਹੈ। ਅਮਰ ਹੈ। ਜੋ ਬੋਲੇ ਸੋ ਨਿਰਭੈ ਜਗਤ ਰਵਿਦਾਸ ਮਹਾਰਾਜ ਕੀ ਜੈ।
ਖੜੇ ਰਹੋ, ਖੜੇ ਰਹੋ, ਖੜੇ ਰਹੋ, ਖੜੇ ਰਹੋ। ਅਨਿਲ ਜੀ, ਵਿਚਾਲੇ ਖੜ ਜਾਓ, ਪੰਡਤ ਜੀ ਦੇ ਨਾਲ ਖੜ ਜਾਓ, ਵਿਚਾਲੇ ਖੜ ਜਾਓ।
ਜੋ ਬੋਲੇ ਸੋ ਨਿਰਭੈ ਜਗਤ ਰਵਿਦਾਸ ਮਹਾਰਾਜ ਕੀ ਜੈ। ਗੁਰਦਾਸ ਸ਼ਕਤੀ, ਗੁਰਦਾਸ ਸ਼ਕਤੀ, ਜੈਕਾਰਾ ਪੱਤਰੀਕਾਰ ਕੀਆ।
ਤੇ ਨਰ ਦੋ ਜਗ ਜਾਏਂਗੇ ਸਤੇ ਪਾਖੇ ਰਵਿਦਾਸ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਅਨਿਲ ਜੀ, ਜਿਹੜਾ ਅੱਜ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮੌਕੇ ਜਿਹੜਾ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਦਾ ਜੋ ਇਹ ਪ੍ਰੋਗਰਾਮ ਹੈ, ਰੋਟੀ ਬੈਂਕ ਵੈਲਫੇਅਰ ਸੋਸਾਇਟੀ ਵੱਲੋਂ ਕੀਤਾ ਜਾ ਰਿਹਾ ਹੈ। ਇਸ ਦਾ ਜਿਹੜਾ ਇੱਕ ਮਕਸਦ ਇਹੀ ਹੈ, ਸਰਬੱਤ ਦੇ ਭਲੇ ਲਈ ਸਤਿਗੁਰਾਂ ਦਾ ਜੋ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਸੰਗਤ ਕੀਤੀ ਜਾ ਰਹੀ ਹੈ। ਸੰਗਤ ਨੂੰ ਜੋੜਨਾ ਤੇ ਉਸ ਨੂੰ ਜਾਣੂ ਕਰਾਉਣਾ ਸਤਿਗੁਰਾਂ ਦੇ ਦਿੱਤੇ ਹੋਏ ਪ੍ਰਵਚਨਾਂ ਤੋਂ, ਉਹਨਾਂ ਦੇ ਉਦੇਸ਼ ਤੋਂ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋ ਨਹੀਂ ਤੀਹੀ ਠਾਉ, ਜਿਹੜਾ ਬੇਗਮਪੁਰਾ ਦਾ ਜਿਹੜਾ ਨਾਰਾ ਲਾਇਆ ਸੀਗਾ, ਉਸ ਦੇ ਨਾਲ ਸਾਰੇ ਹੀ ਸਹਿਮਤ ਨੇ। ਜਿਵੇਂ ਕਿ ਰੋਟੀ ਬੈਂਕ ਵੈਲਫੇਅਰ ਸੁਸਾਇਟੀ ਦੇ ਮੈਂਬਰ ਨੇ, ਉਹ ਕਿਸੇ ਇੱਕ ਜਾਤੀ ਦੇ, ਇੱਕ ਧਰਮ ਦੇ ਨਹੀਂ, ਉਹ ਸਾਰੇ ਹੀ ਇਨਸਾਨੀਅਤ ਨੂੰ ਮੰਨਣ ਵਾਲੇ ਨੇ। ਕਿਉਂਕਿ ਜੋ ਰੋਟੀ ਬੈਂਕ ਵੈਲਫੇਅਰ ਸੁਸਾਇਟੀ ਕੰਮ ਕਰ ਰਹੀ ਹੈ ਨਾ ਪਿਛਲੇ ਕਈ ਦਹਾਕਿਆਂ ਤੋਂ, ਤੇ ਉਹਨਾਂ ਦਾ ਮਕਸਦ ਇਹੀ ਹੈ ਵੀ ਇਨਸਾਨ ਦੀ ਜੀਵ ਦੀ ਸੇਵਾ ਕਰਨੀ, ਨਾ ਕਿ ਕਿਸੇ ਜਾਤੀ, ਧਰਮ, ਵਿਸ਼ੇਸ਼ ਵਿਅਕਤੀ ਦੀ। ਉਸੇ ਉਪਲਕਸ਼ ਨੂੰ ਮੰਨਦੇ ਹੋਏ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਉਹ ਲਿਖਿਆ ਗਿਆ ਜੀ।
ਹਾਂਜੀ ਹੈਪੀ ਜੀ, ਕੀ ਕਹਿਣਾ ਚਾਹੋਗੇ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਮੌਕੇ ਜਿਹੜਾ ਪ੍ਰੋਗਰਾਮ ਕੀਤਾ ਗਿਆ?
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀ ਖੁਸ਼ੀ 'ਚ ਰੋਟੀ ਬੈਂਕ ਸੰਸਥਾ ਦੇ ਨੌਜਵਾਨ ਸਾਥੀਆਂ ਨੇ, ਪ੍ਰਧਾਨ ਸ਼ੇਖਰ ਜੀ ਨੇ ਤੇ ਇਹਨਾਂ ਦੀ ਸਾਰੀ ਟੀਮ ਨੇ ਅੱਜ ਮਾਨਵ ਸੇਵਾ ਸਦਨ ਮਲੋਟ 'ਚ ਇੱਕ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਹੈ। ਇੱਥੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦ 'ਚ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ 'ਚ ਲੰਗਰ ਲਾਏ ਗਏ ਨੇ। ਬਹੁਤ ਖੁਸ਼ੀ ਦੀ ਗੱਲ ਹੈ, ਨੌਜਵਾਨ ਉਪਰਾਲਾ ਕਰ ਰਹੇ ਹੈ, ਆਪਦੇ ਜਿਹੜੇ ਗੁਰੂ ਮਹਾਰਾਜ ਨੂੰ ਯਾਦ ਕਰ ਰਹੇ ਹੈ, ਉਹਨਾਂ ਦੀ ਸਿੱਖਿਆ ਨੂੰ ਲੋਕਾਂ ਤੱਕ ਪਹੁੰਚਾ ਰਹੇ ਹੈ। ਖਾਸ ਤੌਰ 'ਤੇ ਜੇ ਗੱਲ ਕਰੀਏ ਤਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਮਾਜਿਕ ਬਰਾਬਰਤਾ ਦੀ ਗੱਲ ਕੀਤੀ ਸੀ, ਜਿਹੜੀ ਊਚ ਨੀਚ ਤੇ ਹੋਰ ਸਮਾਜਿਕ ਬੁਰਾਈਆਂ ਸਮਾਜ 'ਚ ਜਿਹੜੀਆਂ ਫੈਲੀਆਂ ਹੋਈਆਂ ਸੀ, ਉਹਨਾਂ ਨੂੰ ਦੂਰ ਕਰਨ ਲਈ ਸਿੱਖਿਆ ਦਿੱਤੀ ਸੀਗੀ। ਤੇ ਬਹੁਤ ਖੁਸ਼ੀ ਹੈ ਵੀ ਜਿਹੜਾ ਉਹਨਾਂ ਦਾ ਇਹ ਸੁਨੇਹਾ ਹੈ ਵੀ ਹਰੇਕ ਇਨਸਾਨ ਨੂੰ ਆਪਾਂ ਇੱਕ ਅੱਖ ਦਾ ਇੱਕ ਅੱਖ ਨਾਲ ਦੇਖਣਾ, ਬਰਾਬਰ ਸਮਝਣਾ ਹੈ, ਉਹ ਸੁਨੇਹਾ ਅੱਜ ਨੌਜਵਾਨਾਂ ਨੇ ਸਾਰੀ ਸੰਗਤ ਨੂੰ ਦਿੱਤਾ ਹੈ। ਤੇ ਮੈਂ ਬੇਨਤੀ ਕਰਦਾ ਹਾਂ, ਨੌਜਵਾਨ ਸੇਵਾ ਬੜੀ ਕਰ ਰਹੇ, ਰੋਟੀ ਬੈਂਕ ਵਾਲੇ ਲੰਗਰ ਲਾਉਂਦੇ ਹੈ। ਨਾਲ ਨਾਲ ਇਹਨਾਂ ਨੂੰ ਮੈਂ ਇਹ ਵੀ ਬੇਨਤੀ ਕਰਦਾ ਵੀ ਜਿਹੜੇ ਨੌਜਵਾਨ ਸਾਥੀ ਹੈ, ਬੱਚੇ ਹੈ ਛੋਟੇ, ਉਹਨਾਂ ਨੂੰ ਵੀ ਪ੍ਰੇਰਨਾ ਦਿਓ ਵੀ ਆਪਾਂ ਜਿਹੜਾ ਹੈਗਾ ਪੜ੍ਹਾਈ ਵਾਲੇ ਪਾਸੇ ਲੱਗੀਏ, ਕਿਉਂਕਿ ਪੜ੍ਹਾਈ ਨਾਲ ਹੀ ਜਿਹੜਾ ਹੈਗਾ ਸਮਾਜ ਉੱਚਾ ਉੱਠ ਸਕਦਾ ਹੈ। ਜਦੋਂ ਤੁਸੀਂ ਪੜ੍ਹਦੇ ਹੋ ਤਾਂ ਤੁਸੀਂ ਨੌਕਰੀਆਂ ਦੇ ਵੀ ਕਾਬਲ ਹੋ ਜਾਂਦੇ ਹੋ ਤੇ ਆਪਦੇ ਨੌਕਰੀਆਂ ਲੈ ਕੇ ਤੁਸੀਂ ਸਮਾਜ 'ਚ ਆਪਦੀ ਥਾਂ ਬਣਾ ਸਕਦੇ ਹੋ।
ਬੜਾ ਹੀ ਪਵਿੱਤਰ ਗੁਰੂ ਮਹਾਰਾਜ ਜੀ ਦਾ ਜੋ ਪ੍ਰੋਗਰਾਮ ਕੀਤਾ ਹੈ, ਬੜੇ ਹੀ ਸਾਰੇ ਮਲੋਟ ਨਿਵਾਸੀਆਂ ਨੂੰ, ਸਾਰੀ ਸੰਗਤ ਨੂੰ ਬੜੀ ਖੁਸ਼ੀ ਦੀ ਗੱਲ ਹੈ ਜੀ। ਸੇਵਾ ਸਦਨ ਧਰਮਸ਼ਾਲਾ ਦੇ ਵਿੱਚ ਸਾਡੇ ਜੋ ਭਰਾ ਸ਼ੇਖਰ ਕੁਮਾਰ ਅਤੇ ਉਹਨਾਂ ਦੇ ਮੈਂਬਰ ਜਿਹੜੇ ਇਹ ਸੇਵਾ ਨਿਭਾ ਰਹੇ ਨੇ ਕਿ ਜੋ ਵੀ ਜੋ ਜੀ ਆਵੇ ਸੋ ਰਾਜੀ ਜਾਵੇ, ਉਸੇ ਤਰ੍ਹਾਂ ਜੋ ਵੀ ਭੁੱਖਾ ਆਵੇ ਉਹ ਪੇਟ ਭਰ ਕੇ ਜਾਵੇ ਜੀ। ਤੋ ਸਾਰੇ ਮੁਹੱਲੇ ਦੇ ਮਲੋਟ ਦੇ ਵਿੱਚ ਜਾ ਕੇ ਘਰਾਂ ਘਰਾਂ ਦੇ ਵਿੱਚ ਜੋ ਬਚਿਆ ਖਾਣਾ ਇਕੱਠਾ ਕਰਕੇ ਭੁੱਖੇ ਉਹ ਜਿਹੜੇ ਪਿਆਸੇ ਨੇ ਉਹਨਾਂ ਨੂੰ ਜੋ ਰੋਟੀ ਖਵਾ ਰਹੇ ਨੇ, ਇਹ ਬਹੁਤ ਹੀ ਨੇਕ ਕੰਮ ਹੈ ਜੀ। ਸਾਰੇ ਘਰਾਂ 'ਚ ਰੋਟੀ ਇਕੱਠੀ ਕਰਕੇ ਜੋ ਵੀ ਗਰੀਬ ਰਿਕਸ਼ੇ ਵਾਲਾ, ਜੋ ਵੀ ਭਿਖਾਰੀ, ਜੋ ਵੀ ਕਿਸੇ ਪ੍ਰਕਾਰ ਦਾ ਮਿਹਨਤੀ ਬੰਦਾ ਹੈ, ਕਿਸੇ ਪ੍ਰਕਾਰ ਦਾ ਜੋ ਵੀ ਮਿਹਨਤ ਕਰਨ ਵਾਲਾ ਬੰਦਾ ਆਉਂਦਾ ਹੈ, ਉਹਨਾਂ ਨੂੰ ਉਹ ਪੇਟ ਭਰ ਕੇ ਸਾਡੇ ਸ਼ੇਖਰ ਕੁਮਾਰ ਜੀ ਉਹਨਾਂ ਦੇ ਪੇਟ ਭਰ ਕੇ ਫਿਰ ਉਹਨਾਂ ਨੂੰ ਵਿਦਾ ਕਰਦੇ ਨੇ ਜੀ। ਇਹਨਾਂ ਦੀ ਰੋਜ਼ ਦੀ ਡਿਊਟੀ ਹੁੰਦੀ ਹੈ ਜੀ। ਸਤਿਨਾਮ।
ਹਾਂਜੀ ਸ਼ੇਖਰ ਜੀ, ਕੀ ਕਹਿਣਾ ਚਾਹੋਗੇ ਅੱਜ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਤੁਹਾਡੇ ਵੱਲੋਂ ਮਨਾਇਆ ਗਿਆ ਸੰਸਥਾ ਵੱਲੋਂ ਜੀ?
ਮੈਂ ਸ਼ੇਖਰ ਕੁਮਾਰ, ਰੋਟੀ ਬੈਂਕ ਵੈਲਫੇਅਰ ਸੋਸਾਇਟੀ ਪ੍ਰਧਾਨ। ਜਿਹੜੀ ਵੀ ਸੰਗਤ ਮੇਰੇ ਦਰ 'ਤੇ ਆਈ ਹੈ, ਉਹਨਾਂ ਨੂੰ ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ ਕਰਨਾ ਚਾਹ ਰਿਹਾ ਜੀ। ਬਹੁਤ ਬਹੁਤ ਧੰਨਵਾਦ।